ਦੋ ਮਹੀਨੇ ਹੋ ਗਏ ਸਾਨੂੰ ਖੱਜਲ ਖਰਾਬ ਹੁੰਦਿਆਂ ਨੂੰ।
ਸੈਸ਼ਨ ਕੋਰਟ ਆ ਜਾਓ।
ਦੋ ਮਹੀਨੇ ਆ ਬੱਚਾ ਜਮਾ ਕੇ ਦੇ ਆਹ ਕੰਮ ਕੀਤਾ।
ਨਹੀਂ, ਮੇਰਾ ਬੱਚਾ ਕੁਝ ਮੇਰੇ ਨਾਲ ਦੇਖੋ ਜੀ ਧੱਕਾ ਹੋ ਰਿਹਾ। ਮੇਰਾ ਬੱਚਾ ਆ, ਮੇਰੇ ਹਸਬੰਡ ਨੇ ਮੇਰੇ ਨਾਲ ਵਿਆਹ ਕਰਾ ਕੇ ਮੈਨੂੰ ਛੱਡ ਦਿੱਤਾ ਆ। ਆ ਦੂਸਰੀ ਔਰਤ ਦੇ ਨਾਲ ਰਹਿ ਰਹੇ ਆ ਧਰਮ ਚੇਂਜ ਕਰਕੇ।
ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਗਈ ਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਪਿਆ ਆ।
ਤੈਨੂੰ ਚਮਾਰੀ ਤੇਰੇ ਪਿੱਛੇ ਚਮਾਰੀ ਤੇਰੇ ਤੇਰੇ ਕੋਲੋਂ ਜਿੱਦਾਂ ਮੈਂ ਨਾ ਉਹ ਆਇਆ ਨੀ ਉਰੇ।
ਮੇਰੇ ਪਿੱਛੇ
ਇੱਕ ਦਿਨ ਕੱਲ ਅੱਜ ਆਇਆ ਨਾ ਉਹ, ਅੱਜ ਆ ਕੇ ਤੈਨੇ ਚਮਾਰੀ ਨੇ ਚਮ- ਚਮਾਰੀ ਨੇ ਮੈंने ਕਿਹਾ ਤਾਂ ਮੈਂ ਕਿਹਾ ਉਹਨੂੰ ਬੁਲਾਓ ਜੀ।
ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ। ਇਸ ਬੱਚੇ ਦਾ ਕੀ ਕਸੂਰ ਆ?
ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ?
ਬਿਲਕੁਲ ਨਹੀਂ ਦਿੱਤਾ ਹੈਗਾ।
ਮੈਂ ਇੱਥੇ ਹੀ ਅੱਗ ਲਾ ਕੇ ਮਰੂੰਗੀ, ਇਸ ਘਰ ਦੇ ਮੋਹਰੇ ਅੱਗ ਲਾ ਕੇ ਮਰੂੰਗੀ ਮੈਂ ਇਸੇ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ।
ਉਹ ਵੇਖੋ, ਬਹੁਤ ਫਾਲਤੂ ਬੋਲਦੀ ਜਨਾਨੀ। ਇੱਥੇ ਆਏ ਸਾਨੂੰ ਕਹਿੰਦੀ, ਮੈਨੂੰ ਕਹਿੰਦੀ ਵੜ ਦੇਣਾ ਤੈਨੂੰ। ਉਹਦਾ ਭਰਾ ਮੈਨੂੰ ਧਮਕੀਆਂ ਦੇ ਰਿਹਾ ਵਾ। ਇਹ ਜਿਹੜੀ ਜਨਾਨੀ ਹੈ, ਮੁਸਲਮਾਨੀ ਨਾਲ ਕਰਾਇਆ ਇਹਨੇ ਵਿਆਹ ਜੀ। ਹਾਂਜੀ, ਇਹ ਸਾਨੂੰ ਵੀ ਨਾਲੇ ਜਾਤੀ ਅਟੈਕ ਕਰਦੀ ਹੈ, ਚੂੜਾ ਚ ਮਾਰ ਕਹਿੰਦੀ ਇਹਨੂੰ।
ਚਿੱਟੇ ਦੇ ਵਿੱਚ ਹੀ ਫੜੇ ਗਏ ਆ, ਮੋਬਾਈਲ ਖੋਇਆ ਇਹਨਾਂ ਦੇ ਕੋਲ ਅਹਿਮਦਗੜ੍ਹ, ਉਹ ਰਿਪੋਰਟ ਵੀ ਆ।
ਕਿ ਜਦੋਂ ਮੈਂ ਘਰ ਜਾਂਦਾ ਸੀਗਾ, ਮੇਰੇ ਨਾਲ ਮਿਸਬਿਹੇਵ ਕਰਦੀ ਸੀ, ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ।
ਸਰ, ਨਾ ਮੈਨੂੰ ਪਹਿਲਾਂ ਜਿਹੜੀ ਇਹਨਾਂ ਨੇ ਸ਼ਾਦੀ ਕਰੀ ਉਹਦੇ ਬਾਰੇ ਪਤਾ ਨਾ ਇਹਦੀ ਸ਼ਾਦੀ ਬਾਰੇ ਪਤਾ, ਨਾ ਦੂਜੀ ਸ਼ਾਦੀ ਦੇ ਬਾਰੇ ਪਤਾ।
ਜੀ,
ਮੈਨੂੰ ਜਿਹੜੇ ਇਹਦੇ ਬ੍ਰਦਰ ਆ, ਇਹਦੀ ਸਿਸਟਰ ਆ, ਜੀਜਾ ਜੀ ਨੇ, ਉਹ ਮੇਰੇ ਨਾਲ ਲੜਾਈ ਝਗੜਾ ਕਰਦੇ ਸੀ, ਕੁੱਟਮਾਰ ਕਰਦੇ ਸੀਗੇ।
ਨਾ ਮੇਰੀ ਮੈਸੇਜ ਨੂੰ ਪਤਾ, ਨਾ ਮੇਰੇ ਵੱਡੇ ਮੁੰਡੇ ਨੂੰ ਪਤਾ।
ਠੀਕ ਹੈ ਜੀ।
ਇਹ ਤਾਂ ਨੌਂ ਤਰੀਕ ਨੂੰ ਜਦੋਂ ਭਗਵੰਤ ਮਾਨ ਆਇਆ ਦੀ ਇਹਨਾਂ ਦਾ ਰੌਲਾ ਪਿਆ, ਉਦੋਂ ਪਤਾ ਲੱਗਿਆ ਜੀ ਸਾਨੂੰ ਵੀ ਆਹ ਕੁਛ ਕਰਾਈ ਫਿਰਦੇ ਨੇ ਇਹ।
ਫਿਰ ਹੁਣ ਤੁਸੀਂ ਇਹ ਚੀਜ਼ ਤੋਂ ਮੁੱਕਰ ਕਿਉਂ ਰਹੇ ਹੋ ਵੀ ਇਹ ਇਹ ਚਾਹੀ ਦੋਨੋਂ ਰੱਖੇ, ਦੋਨੋਂ ਕਿਵੇਂ ਰੱਖ ਲੈਣਗੇ ਜੀ?
ਦੇਖੋ, ਮੇਰੀ ਗੱਲ ਇਹ ਹੈ ਵੀ ਮੈਂ ਜੋ ਮੇਰਾ ਹਿੱਸਾ ਪ੍ਰਾਪਰਟੀ ਹਿੱਸਾ ਹੁੰਦਾ ਉਹਨੂੰ ਮੈਂ ਦੇਣ ਨੂੰ ਤਿਆਰ ਆ, ਬਾਕੀ ਉਹ ਜਿਹਨੂੰ ਮਰਜ਼ੀ ਦੇਵੇਗਾ।
ਸਤਿ ਸ਼੍ਰੀ ਅਕਾਲ, ਪੰਜਾਬੀ ਲੋਕ ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਖ- ਕਰਦਾ। ਇਸ ਵੇਲੇ ਖੜੇ ਆ ਮਲੇਰਕੋਟਲਾ ਤੋਂ ਖੰਨਾ ਹਾਈਵੇ ਦੇ ਉੱਤੇ, ਜਿੱਥੇ ਤਕਰੀਬਨ ਦੱਸਦੀ ਹੈ ਪਿੰਡ ਰਾਣਵਾਂ ਦੇ ਵਿੱਚ ਖੜੇ ਆ ਤੇ ਇੱਥੇ ਇੱਕ ਔਰਤ ਦੇ ਵੱਲੋਂ ਬੜਾ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਅ, ਇੱਕ ਔਰਤ ਦੇ ਵੱਲੋਂ ਆਪਣੀ ਪਤੀ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾਂਦੇ ਨੇ ਤੇ ਜਿਸ ਵਿੱਚ ਉਸ ਦਾ ਕਹਿਣਾ ਹੈ ਵੀ ਮੇਰਾ ਪਤੀ ਹੈ ਜਿਹੜਾ ਉਹ ਧਰਮ ਪਰਿਵਰਤਨ ਕਰਕੇ ਕਿਸੇ ਦੂਸਰੀ ਔਰਤ ਦੇ ਨਾਲ, ਯਾਨੀ ਕਿ ਮੁਸਲਿਮ ਧਰਮ ਅਪਣਾ ਕੇ, ਅ, ਮੁਸਲਿਮ ਰੀਤੀ ਰਿਵਾਜ ਦੇ ਅਨੁਸਾਰ ਵਿਆਹ ਕਰਵਾ ਕੇ ਬਿਨਾਂ ਉਸ ਨੂੰ ਤਲਾਕ ਦਿੱਤੇ ਦੂਸਰੀ ਔਰਤ ਦੇ ਨਾਲ ਰਹਿ ਰਿਹਾ ਤੇ ਉਸ ਔਰਤ ਦੇ ਵੱਲੋਂ ਮੀਡੀਆ ਕਰਮੀਆਂ ਚਾਰੀਆਂ ਅਤੇ ਮੀਡੀਆ ਕਰਮਚਾਰੀਆਂ ਅਤੇ ਪੁਲਿਸ ਵਾਲਿਆਂ ਦੇ ਵਿੱਚ ਹਾਈ ਵੋਲਟੇਜ ਡਰਾਮਾ ਕੀਤਾ ਜਾਂਦਾ ਹੈ, ਗੇਟ ਖੜਕਾਏ ਜਾਂਦੇ ਨੇ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਮੇਰਾ ਪਤੀ ਅ, ਪੰਚਾਇਤ ਦੇ ਵਿੱਚ ਰਾਜੀਨਾਮਾ ਹੋਣ ਤੋਂ ਬਾਅਦ ਹੈ ਜਿਹੜਾ ਅ, ਉੱਥੋਂ ਮੁੱਕਰ ਕੇ ਦੂਸਰੀ ਔਰਤ ਦੇ ਨਾਲ ਰਹਿ ਰਿਹਾ। ਆਓ ਕੀ ਗੱਲਬਾਤ ਹੈ ਇਹਨਾਂ ਦੇ ਦੋਨਾਂ ਦੇ ਵਿਚਾਲੇ, ਕੀ ਘਟਨਾਕ੍ਰਮ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਸ ਔਰਤ ਦੇ ਨਾਲ ਤੇ ਦੂਸਰੀ ਧਿਰ ਵਾਲਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਨੀਤਾ ਰਾਣੀ ਆ।
ਤੇ ਅ, ਤੁਸੀਂ ਇੱਥੇ ਅ, ਪਹੁੰਚੇ ਹੋ, ਕੀ ਕਾਰਨ ਹੈ? ਤੁਹਾਡਾ ਨਿੱਕਾ ਜਿਹਾ ਬੱਚਾ ਵੀ ਤੁਹਾਡੀ ਗੋਦੀ ਵਿੱਚ ਹੈ।
ਹਾਂਜੀ, ਮੇਰਾ ਨਿੱਕਾ ਜਿਹਾ ਬੱਚਾ ਆ। ਮੈਂ ਐਸਐਸਪੀ ਦੇ ਪੇਸ਼ ਹੋਈ ਸੀਗੀ, ਮੈਨੂੰ ਵਿਆਹ ਦਾ ਪਤਾ ਲੱਗਾ, ਧਰਮ ਚੇਂਜ ਕਰਕੇ ਵਿਆਹ ਕੀਤਾ ਆ।
ਹਾਂਜੀ। ਕੌਣ ਕੌਣ ਧਰਮ ਚ ਕੀ ਲੱਗਦੇ ਤੁਹਾਡੇ?
ਅਮਰਪ੍ਰੀਤ ਸਿੰਘ ਲੜ- ਮੇਰੇ ਹਸਬੈਂਡ ਨੇ।
ਠੀਕ ਹੈ।
ਤੇ ਦੂਸਰੀ ਜਨਾਨੀ ਸ਼ਬਨਮ।
ਠੀਕ ਹੈ।
ਤੇ ਮੈਨੂੰ ਬਹੁਤ ਜ਼ਿਆਦਾ ਜਾਤੀ ਤੱਕ ਵੀ ਮੇਰੇ ਗਈ ਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਸਭ ਕੁਝ ਪਿਆ ਆ।
ਜੀ।
ਤੇ ਹੁਣ ਪੰਚਾਇਤ ਦੇ ਵਿੱਚ ਫੈਸਲਾ ਹੋਇਆ ਸੀਗਾ, ਮੇਰੇ ਨਾਲ ਰਹੇ ਆ, ਪੰਚਾਇਤ ਦਾ ਫੈਸਲਾ ਸਾਡੇ ਕੋਲ ਆ।
ਜੀ ਜੀ।
ਤੇ ਹੁਣ ਕੋਰਟ ਦੇ ਵਿੱਚ ਜਾ ਕੇ ਕਹਿ ਰਹੇ ਕਿ ਅਸੀਂ ਮੈਰਿਜ ਕਰਵਾ ਲਈ। ਇਸ ਬੱਚੇ ਦਾ ਕੀ ਕਸੂਰ ਆ?
ਤੁਹਾਨੂੰ ਤਲਾਕ ਦਿੱਤਾ ਜੀ ਉਹਨਾਂ ਨੇ?
ਬਿਲਕੁਲ ਨਹੀਂ ਦਿੱਤਾ ਹੈਗਾ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਮੇਰਾ ਹੁਸ਼ਿਆਰਪੁਰ।
ਤੁਹਾਡੇ ਹਸਬੰਡ ਦਾ ਨਾਂ ਕੀ ਹੈ ਜਿਹੜਾ ਇੱਥੇ ਰਹਿਣ ਲੱਗਿਆ ਅੱਗੇ?
ਅਮਰਪ੍ਰੀਤ ਸਿੰਘ।
ਕਿਹੜੇ ਪਿੰਡ ਤੋਂ ਨੇ ਉਹ?
ਲਸੋਈ ਤੋਂ।
ਤੇ ਕਿੰਨੇ ਟਾਈਮ ਤੋਂ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ ਉਸ ਨਾਨੀ ਨਾਲ ਇਹ?
ਇਹ ਸੱਤ ਮਹੀਨੇ ਤੋਂ ਰਹਿਣ ਲੱਗੇ ਆ।
ਤੁਹਾਡੇ ਨਾਲ ਸੱਤ ਮਹੀਨੇ ਤੋਂ ਵੱਖ ਰਹਿੰਦੇ, ਤੁਹਾਨੂੰ ਦੱਸਿਆ ਕੁਝ ਪਹਿਲਾਂ ਇਹਨਾਂ ਰਿਲੇਸ਼ਨ ਰਹਿਣ ਤੋਂ?
ਕੁਛ ਵੀ ਨਹੀਂ ਦੱਸਿਆ, ਬੱਚਾ ਹੋਇਆ ਮੈਨੂੰ ਹੁਣ ਮਹੀਨੇ ਤੋਂ ਪਤਾ ਲੱਗਾ।
ਹਾਂਜੀ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਤਿੰਨ ਬੱਚੇ ਆ। ਮੇਰੀ ਪਹਿਲਾਂ ਮੈਰਿਜ ਹੋਈ ਸੀਗੀ, ਮੈਂ ਜੌਬ ਕਰਦੀ ਸੀਗੀ।
ਜੀ। ਜੀ।
ਲੁਧਿਆਣੇ ਤੋਂ ਮੈਨੂੰ ਜੌਬ ਤੋਂ ਉਠਾਇਆ ਬਿਊਟੀ ਪਾਰਲਰ ਦੀ।
ਜੀ।
ਜੌਬ ਉਠਾ ਕੇ ਮੈਨੂੰ ਇੱਥੇ ਲਿਆਂਦਾ, ਬੇਟੀ ਹੋਣ ਵਾਲੀ, ਰੀਤੀ ਰਿਵਾਜਾਂ ਨਾਲ ਸਾਰਾ ਵਿਆਹ ਕਰਵਾਇਆ।
ਜੀ।
ਹਾਂਜੀ, ਤੇ ਹੁਣ ਇੱਥੇ ਰਹਿ ਰਹੇ ਆ। ਹੁਣ ਦੇਖੋ, ਮੇਰੀ ਸੁਣਵਾਈ ਤਾਂ ਕਿਸੇ ਪਾਸੇ ਨਹੀਂ ਹੋ ਰਹੀ ਹੈਗੀ।
ਜੀ।
ਤੁਸੀਂ ਇਸ ਸਬੰਧ ਦੇ ਵਿੱਚ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਮੈਂ ਦੋ ਵਾਰ ਕਰ ਦਿੱਤੀ ਹੈ ਐਸਐਸਪੀ ਦੇ।
ਫਿਰ ਉਹਨਾਂ ਨੇ ਤੁਹਾਨੂੰ ਕੀ ਇਨਸਾਫ ਦਵਾਇਆ?
ਤੇ ਕੀ
ਹੁਣ ਮੇਰੀ ਕੋਈ ਵੀ ਮੇਰੇ ਨਾਲ ਇਨਸਾਫ ਨਹੀਂ ਹੋਇਆ।
ਕਿ- ਅੱਛਾ, ਕਿਹੜੇ ਥਾਣੇ ਦੇ ਵਿੱਚ ਤੁਸੀਂ ਹੈਗੀ ਰਿਪੋਰਟ ਕੀਤੀ ਸੀ?
ਮੈਂ ਐਸਐਸਪੀ ਦੇ ਮਲੇਰਕੋਟਲੇ।
ਅੱਛਾ, ਉੱਥੋਂ ਜਿਹੜੇ ਉਹਨਾਂ ਨੇ ਅੱਗੇ ਡਿਊਟੀ ਕਿਹਦੇ ਲਈ ਹੈ ਪੈਰਵਾਈ ਕਰਨ ਵਾਸਤੇ?
ਉਹਨੇ ਅਹ, ਅਹਿਮਦਗੜ੍ਹ।
ਅਹਿਮਦਗੜ੍ਹ।
ਹਾਂਜੀ।
ਕਿ ਅਹਿਮਦਗੜ੍ਹ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਸੰਬੰਧ ਵਿੱਚ?
ਉਹਨੇ ਤੇ ਇਹ ਕਿਹਾ ਕਿ ਤਾਲੇ ਤੋੜ ਕੇ ਉੱਥੇ ਬਹਿ ਜਾਓ।
ਅੱਛਾ, ਕੀ ਇਹਦੇ ਵਿੱਚ ਪੁਲਿਸ ਦਾ ਕੋਈ ਇਨਸਾਫ ਦਿਵਾਉਣ ਦਾ ਸੰਬੰਧ ਨਹੀਂ ਵੀ ਤੁਸੀਂ ਤਾਲੇ ਤੋੜ ਲਓ?
ਬਸ ਇਹ ਮੈਨੂੰ ਕਿਹਾ ਆ। ਕੁਛ ਵੀ ਨਹੀਂ ਹੈਗਾ, ਮੈਨੂੰ ਇਨਸਾਫ ਮਿਲੇ ਹੀ ਨਹੀਂ ਰਿਹਾ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਚਾਹੀਦਾ ਆ, ਮੇਰੇ ਹਸਬੈਂਡ ਨੂੰ ਅੰਦਰੋਂ ਕੱਢਿਆ ਜਾਵੇ।
ਜੇਕਰ ਤੁਹਾਨੂੰ ਪ੍ਰਸ਼ਾਸਨ ਤੋਂ ਇਨਸਾਫ ਨਹੀਂ ਮਿਲਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ?
ਮੇਰੇ ਵੱਲੋਂ ਕਾਰਵਾਈ, ਮੈਂ ਇੱਥੇ ਹੀ ਅੱਗ ਲਾ ਕੇ ਮਰੂੰਗੀ, ਇਸ ਘਰ ਦੇ ਮੋਹਰੇ ਅੱਗ ਲਾ ਕੇ ਮਰੂੰਗੀ ਮੈਂ ਇਸੇ ਟਾਈਮ ਆਪਣੇ ਬੱਚਿਆਂ ਨੂੰ ਲੈ ਕੇ। ਮੈਨੂੰ ਇਨਸਾਫ ਚਾਹੀਦਾ। ਮੈਨੂੰ ਪੁਲਿਸ ਵੀ ਮੇਰੇ ਨਾਲ ਕੋਈ ਇਨਸਾਫ ਨਹੀਂ ਕਰਦੀ, ਮੈਨੂੰ ਇਨਸਾਫ ਦਿਓ।
ਕੀ ਨਾਮ ਹੈ ਜੀ?
ਮੇਰਾ ਨਰਿੰਦਰ ਲਾਂਬਾ ਜੀ।
ਤੇ ਇਹ ਜੋ ਠੀਕ ਹੈ ਜੀ।
ਇਹ ਮੇਰੀ ਸਾਲੀ ਹੈ ਜੀ। ਅੱਜ ਤੋਂ ਦੋ ਸਾਲ ਪਹਿਲਾਂ ਵਿਆਹ ਕੀਤਾ ਇਹਦਾ ਰੈੱਡ ਮੈਂਗੋ 'ਚ।
ਠੀਕ ਹੈ ਜੀ।
ਮੈਂ ਉਦੋਂ ਉਹਨੂੰ ਮੁੰਡੇ ਨੂੰ ਪੁੱਛਿਆ ਵੀ ਸੀ, ਤੇਰੇ ਕੋਈ ਕਿਤੇ ਕੋਈ ਗੱਲਬਾਤ ਨਹੀਂ ਕਿਤੇ ਉਹ ਨਾ ਇਹ ਵਿਆਹ ਕਰਾਉਣ ਤੋਂ ਬਾਅਦ ਤੂੰ ਗਾਣੇ ਗੁਣੇ ਗਾ ਕੇ ਫਿਰ ਤੂੰ ਉੱਡ ਜਾਵੇਂ। ਉਸ ਤੋਂ ਬਾਅਦ ਇਹਨਾਂ ਦਾ ਬੱਚਾ ਹੋਣ ਵਾਲਾ ਹੋ ਗਿਆ।
ਠੀਕ ਹੈ ਜੀ। ਜੀ।
ਦੇਖੋ ਉਧਰ ਦੇਖੋ, ਮੈਨੂੰ ਕਿੱਦਾਂ ਖਿਜਾ ਰਹੀ ਆ, ਤੁਸੀਂ ਉਹ ਦੇਖੋ ਫੜ ਕੇ।
ਜਦੋਂ ਬੱਚਾ ਹੋ ਗਿਆ, ਉਸ ਤੋਂ ਬਾਅਦ ਬੱਚਾ ਹੋ ਗਿਆ। ਬੱਚਾ ਹੋਣ ਤੋਂ ਬਾਅਦ ਉਹ ਵੇਖੋ ਬਹੁਤ ਫਾਲਤੂ ਬੋਲਦੀ ਜਨਾਨੀ। ਇੱਥੇ ਆਏ ਸਾਨੂੰ ਕਹਿੰਦੀ, ਮੈਨੂੰ ਕਹਿੰਦੀ ਵੱਢ ਦੇਣਾ ਤੈਨੂੰ। ਉਹਦਾ ਭਰਾ ਮੈਨੂੰ ਧਮਕੀਆਂ ਦੇ ਰਿਹਾ ਵਾ। ਕਿਉਂ ਮੈਂ ਸਾਥ ਨਾ ਦਵਾਂ ਇਹਨਾਂ ਦਾ?
ਜੀ।
ਵਿਆਹ ਤੇ ਇਹਨਾਂ ਦਾ ਮੇਰੇ ਨਾਲ ਮੇਰੇ ਸਾਹਮਣੇ ਹੋਇਆ, ਸਾਰੀ ਵੀਡੀਓ ਬਣੀ ਹੈ, ਆਪਣੀ ਦੂਜੀ ਆਪਣੀ ਰੈੱਡ ਮੈਂਗੋ ਆਪਣੇ ਜਿਹੜੇ ਪੰਡਈ ਦੇ ਹੁੰਦੇ ਨੇ, ਸਰਟੀਫਿਕੇਟ ਮਿਲਿਆ ਹੋਇਆ, ਸਾਰਾ ਕੁਝ ਮਿਲਿਆ, ਸਾਰਾ ਕੁਝ ਕਰਾਇਆ ਵਾ। ਉਸ ਤੋਂ ਬਾਅਦ ਹੁਣ ਸਾਨੂੰ ਪੰਦਰਾਂ ਵੀਹ ਦਿਨਾਂ ਤੋਂ ਪਹਿਲੇ ਪਤਾ ਲੱਗਾ ਕਿ ਇਹਨੇ ਇੱਕ ਰੱਖੀ ਹੋਈ ਇੱਥੇ ਜੀ। ਇਹ ਮਕਾਨ ਵੀ ਇਹ ਆਪ ਬਣਾਉਂਦੀ ਰਹੀ ਆ ਕੇ ਕੁੜੀ।
ਮੈਂ ਖੁਦ ਆ ਕੇ ਮਕਾਨ ਦੇਖਦੀ ਸੀ ਜੀ ਬੇਟੀ ਹੋਣ ਵਾਲੀ।
ਮਕਾਨ ਇਹਦਾ ਸੀ, ਇਹ ਹੁਣ ਉਹਨਾਂ ਨੂੰ ਦੇ ਦਿੱਤਾ ਉਹਨਾਂ ਨੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ ਜਾਤੀ ਬਦਲ ਕੇ ਬੰਦਾ ਇੱਥੇ ਰਿਹਾ, ਤੁਸੀਂ ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਹੋ?
ਮੈਂ ਲਾਂਬਾ ਜੀ, ਖੱਤਰੀਆਂ ਜੀ ਹੈ ਜੀ।
ਇਹ ਜਿਹੜੇ ਹੈਗੇ ਨੇ,
ਇਹ ਮੁਸਲਮਾਨ ਮੁਸਲਮਾਨ ਹੈ ਜੀ।
ਜਿਹੜਾ ਹੁਣ ਬੈਠਾ ਸਰਪੰਚ,
ਮੈਂ ਆ ਧਰਮੀ ਦੀ ਕੁੜੀ ਆ।
ਹਾਂਜੀ, ਨਹੀਂ, ਇਹ ਜਿਹੜੀ ਜਨਾਨੀ ਹੈ ਮੁਸਲਮਾਨੀ ਨਾਲ ਕਰਾਇਆ ਇਹਨੇ ਵਿਆਹ ਜੀ। ਹਾਂਜੀ, ਇਹ ਸਾਨੂੰ ਵੀ ਨਾਲੇ ਜਾਤੀ ਅਟੈਕ ਕਰਦੀ ਹੈ, ਚੂੜਾ ਚ ਮਾਰ ਕਹਿੰਦੀ ਇਹਨੂੰ। ਇਹਨੂੰ ਵੀਡੀਓ ਵੀ ਹੈਗੀਆਂ ਉਹਦੀ, ਆਪਾਂ ਐਫ ਆਰ ਆਈ ਕਰਾਣੀ ਹੁਣ ਉਹਦੇ ਵੱਲੋਂ ਵੀ, ਐਫ ਆਰ ਆਈ ਆਪਾਂ ਕਰਾਵਾਂਗੇ ਅੱਜ ਜੀ ਇਹਦੇ ਚ।
ਮੈਨੂੰ ਬਹੁਤ ਗਾਲ ਬਾਲ ਕੱਢੀ, ਬਹੁਤ ਗੰਦੀ।
ਅੱਜ
ਇਹ ਤੁਹਾਨੂੰ ਜਿਹੜੇ ਜਿਹੜੇ ਚੂਹੇ ਜਮਾਰੇ ਸ਼ਬਦ ਵਰਤੇ ਗਏ ਨੇ, ਇਹ ਉਸ ਇਹ ਇਹ ਉਸ ਬੰਦੇ ਵੱਲੋਂ ਵਰਤੇ ਗਏ ਨੇ ਕਿ ਉਹ
ਸਾਡੇ ਕੋਲ ਰਿਕਾਰਡਿੰਗ ਹੈ ਬਕਾਇਦਾ। ਇਹ ਜਨਾਨੀ ਵੱਲੋਂ, ਮੁਸਲਮਾਨੀ ਵੱਲੋਂ ਵਰਤੇ ਗਏ ਆ ਜੀ। ਇੱਧਰ ਆ ਕੇ ਦੱਸੋ ਜਰਾ, ਇੱਧਰ ਆਓ ਸੁਨੀਤਾ। ਸਾਡੇ ਕੋਲ ਸਾਰੀਆਂ ਵੀਡੀਓ ਪਈਆਂ ਵਾ, ਆਪਾਂ ਉਹਦੀ ਐਫ ਆਰ ਆਈ ਅੱਜ ਹੀ ਕਰਵਾਉਣੀ ਹੈ।
ਹਾਂਜੀ ਸਰ, ਸਾਰੀਆਂ ਵੀਡੀਓ ਪਈਆਂ। ਇੱਥੇ ਗਲਤ ਕੰਮ ਵੀ ਹੁੰਦਾ ਆ, ਕਿਉਂਕਿ ਮੇਰੇ ਹਸਬੰਡ ਨੇ ਮੈਨੂੰ ਖੁਦ ਦੱਸਿਆ ਕਿ ਇੱਥੋਂ ਮੈਨੂੰ ਲੈ ਚੱਲ, ਫਿਰ ਵੀ ਇਹ ਜਨਾਨੀ ਨੇ ਪਤਾ ਨਹੀਂ ਕੀ ਕੀਤਾ, ਚਿੱਟੇ ਦੇ ਵਿੱਚ ਹੀ ਫੜੇ ਗਏ ਆ।
ਇੱਥੇ ਗਲਤ ਕੰਮ ਹੁੰਦਾ, ਆਂਢ ਗੁਆਂਢ ਸਾਨੂੰ ਕਿਹਾ, ਹੁਣ ਭਾਵੇਂ ਨਾ ਕਹਿਣ ਵੱਖਰੀ ਗੱਲ।
ਮੋਬਾਈਲ ਖੋਇਆ ਇਹਨਾਂ ਦੇ ਕੋਲ, ਅਹਿਮਦਗੜ੍ਹ ਉਹ ਰਿਪੋਰਟ ਵੀ ਆ, ਅਹਿਮਦਗੜ੍ਹ।
ਅਹਿਮਦਗੜ੍ਹ ਵੀ ਰਿਪੋਰਟ ਲਿਖੀ ਹੋਈ ਜੀ।
ਜਿੱਦਣ ਅਸੀਂ
ਮੋਬਾਈਲ ਕਿਹਦਾ ਖੋਇਆ ਜੀ?
ਮੇਰੇ ਹਸਬੰਡ ਦਾ। ਉਹਨੀ ਮੁੰਡਿਆਂ ਨੇ ਨਸ਼ਾ ਲੈਣ ਨੂੰ ਮੰਗਾ ਲਿਆ, ਫਿਰ ਕਹਿੰਦੇ ਸੁਨੀਤਾ ਮੈਨੂੰ ਬਚਾ ਲੈ, ਮੇਰੇ ਤੋਂ ਗਲਤ ਕੰਮ ਕਰਾਂਦੀ ਆ। ਮੈਂ ਕਿੱਦਾਂ ਬਚਾ ਲੈਂਦੀ, ਦੱਸੋ ਮੈਨੂੰ, ਮੈਂ ਕਿੱਦਾਂ ਬਚਾ ਲੈਂਦੀ, ਮੈਂ ਕਿੱਦਾਂ ਬਚਾਉਂਦੀ?
ਹੁਣ ਛੇ ਦਿਨ ਪਹਿਲਾਂ, ਇਹ ਪੰਦਰਾਂ ਦਿਨ ਪਹਿਲਾਂ ਰਜਾਮੰਦੀ ਹੋ ਗਈ, ਪੰਚਾਇਤੀ ਫੈਸਲਾ ਹੋ ਗਿਆ ਕਿ ਇਹ ਸਾਡੇ ਕੋਲ ਰਹੂਗਾ। ਉਸ ਤੋਂ ਬਾਅਦ ਮੁੜ ਕੇ ਜੋੜ ਜੋੜ ਕੇ ਆਪਣਾ ਥਾਣਾ ਕਿਹੜਾ, ਜੋੜ ਜੋੜ ਥਾਣੇ ਚੋਂ ਉਹ ਸਾਈਨ
ਅੱਜ ਹਫਤਾ ਹੋ ਗਿਆ ਆਪਣੇ, ਹਾਂਜੀ, ਜੋੜਾ ਪੁਲ।
ਜੋੜੇ ਪੁਲ।
ਕਰਕੇ ਲੈ ਗਏ, ਤੁਹਾਡੀ ਰਜਾਮੰਦੀ ਹੋ ਗਈ, ਹਾਂਜੀ, ਇਹ ਕਹਿੰਦੇ ਕਹਿਤਾ ਹਾਂਜੀ ਹੋ ਗਈ ਹੈ ਜੀ। ਉਸ ਤੋਂ ਬਾਅਦ ਫਿਰ ਹੁਣ ਇਹ ਪੁਲਿਸ ਆ, ਪੁਲਿਸ ਆਏ ਨੇ, ਇਹਨਾਂ ਵੱਲ ਕਰੋ ਜਰਾ ਥੋੜਾ ਜਿਹਾ। ਇਹ ਕਹਿੰਦੇ ਹੁਣ ਕੋਰਟ ਮੈਰਿਜ ਕਰਾਤੀ ਇਹਨਾਂ ਨੇ, ਇਹਨਾਂ ਨੇ ਕੋਰਟ ਮੈਰਿਜ ਕਰਾ ਲਈ ਹੈ ਜੀ।
ਤੁਸੀਂ ਆਪਦਾ ਰੱਖੋ, ਅਸੀਂ ਇਹਨੂੰ ਪੁੱਛਾਂ।
ਹੁਣ ਤਿੰਨ ਚਾਰ ਦਿਨਾਂ 'ਚ ਕਿਹੜੀ ਕੋਰਟ ਮੈਰਿਜ ਹੋ ਜਾਂਦੀ ਹੈ ਜੀ ਇਹਦੀ? ਇੱਕ ਵਾਰੀ ਪੁਲਿਸ ਨੇ ਰਾਜੀਨਾਮਾ ਕਰ ਦਿੱਤਾ, ਉਸ ਤੋਂ ਬਾਅਦ ਵੀ ਬੰਦਾ ਕੋਰਟ ਮੈਰਿਜ ਕਰਾ ਲੂਗਾ।
ਚਲੋ
ਤੁਹਾਡੇ ਕਹਿਣ ਦਾ ਭਾਵ ਹੈ ਪੁਲਿਸ ਉਹਨਾਂ ਨੂੰ ਸ਼ਹਿ ਦੇ ਰਹੀ ਆ।
ਪੁਲਿਸ ਪੂਰਾ ਸ਼ਹਿਰ ਦੇ ਰਹੀ ਹੈ।
ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਅਸੀਂ ਸਵੇਰ ਦੇ ਤਿੰਨ ਵਜੇ ਦੇ ਖੜੇ ਆ ਜੀ। ਆਪਾਂ ਸਾਨੂੰ ਪੁਲਿਸ ਪਹਿਲਾਂ ਕਹਿੰਦੀ ਤੁਸੀਂ ਅੰਦਰ ਨਹੀਂ ਜਾਣਾ, ਆਪਾਂ ਆਵਾਂਗੇ ਫਿਰ ਤੁਸੀਂ ਜਾਣਾ।
ਤਿੰਨ ਵਜੇ ਦੇ ਅਸੀਂ ਖੜੇ ਆ, ਪੁਲਿਸ ਨੂੰ ਫੋਨ ਤੇ ਫੋਨ ਕਰੀ ਜਾਂਦੇ ਆ।
ਹੁਣ ਅਸੀਂ ਉਹਨੇ ਤੇ ਉੱਥੇ ਖੜੇ ਰਹੇ ਆ, ਤੁਹਾਨੂੰ ਬੁਲਾਇਆ ਸੀ, ਇਸ ਕਰਕੇ ਤੁਸੀਂ ਸਾਡੀ ਸਹਾਇਤਾ ਕਰੋ ਜੀ।
ਸਾਨੂੰ ਐਸਐਸਪੀ ਸਾਹਿਬ ਨੇ ਕਿਹਾ ਸੀ ਕਿ ਇੱਕ ਸੌ ਬਾਰਾਂ ਤੇ ਫੋਨ ਕਰਨਾ, ਤੁਹਾਡੀ ਹੈਲਪ ਲਈ ਜ਼ਰੂਰ ਪਹੁੰਚੂਗੇ, ਪਰ ਕੋਈ ਨਹੀਂ ਪਹੁੰਚਿਆ।
ਆ ਇਹਨਾਂ ਦੇ ਡੈਡੀ ਸਾਥ ਉਹਨਾਂ ਦੇ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਰਪ੍ਰੀਤ ਸਿੰਘ ਉਰਫ ਆਮਿਰ ਖਾਨ।
ਆਮਿਰ ਖਾਨ।
ਹਾਂਜੀ।
ਤੇ ਅਹ, ਪਹਿਲਾਂ ਤਾਂ ਇਹ ਦੱਸੋ, ਅਮਰਪ੍ਰੀਤ ਤੋਂ ਆਮਿਰ ਖਾਨ ਕਿਵੇਂ ਬਣ ਗਏ ਸਰ ਤੁਸੀਂ?
ਸਰ, ਮੈਂ ਇਸਲਾਮ ਕਬੂਲ ਕੀਤਾ ਜੀ।
ਠੀਕ ਹੈ।
ਹਾਂਜੀ।
ਤੇ ਤੁਹਾਡੀ ਪਹਿਲੀ ਪਤਨੀ ਦੇ ਵੱਲੋਂ ਹੰਗਾਮਾ ਕੀਤਾ ਜਾ ਰਿਹਾ ਕਿ ਬਿਨਾਂ ਉਹਨਾਂ ਨੂੰ ਡਾਈਵੋਰਸ ਦਿੱਤੇ ਤੁਸੀਂ ਦੂਸਰੀ ਮੈਰਿਜ ਕਰ ਲਈ ਹੈ ਜੀ, ਕਾਰਨ ਕੀ ਹੈ?
ਸਰ ਸਰ ਇਹਦੇ ਵਿੱਚ ਕਾਰਨ ਇਹ ਹੈ ਕਿ ਜਦੋਂ ਮੈਂ ਘਰ ਜਾਂਦਾ ਸੀਗਾ, ਮੇਰੇ ਨਾਲ ਮਿਸਬਿਹੇਵ ਕਰਦੀ ਸੀ, ਮੈਨੂੰ ਰੋਟੀ ਪਾਣੀ ਨਹੀਂ ਦਿੰਦੀ ਸੀ ਟਾਈਮ ਟੂ ਟਾਈਮ।
ਠੀਕ ਹੈ,
ਤੇ ਇਹਦੇ ਵਿੱਚ ਕੀ ਹੈ, ਜਿਵੇਂ ਮੈਂ ਬਾਹਰ ਅੰਦਰ ਜਾਂਦਾ ਸੀਗਾ, ਮੈਨੂੰ ਨਹੀਂ ਪਤਾ ਸੀਗਾ ਕਿ ਉਹ ਕਿੱਥੇ ਜਾਂਦੀ ਹੈ, ਕਿੱਥੇ ਨਹੀਂ ਜਾਂਦੀ।
ਠੀਕ ਹੈ ਜੀ।
ਹਾਂਜੀ।
ਤੁਹਾਡੇ ਕਿੰਨੇ ਬੱਚੇ ਨੇ ਜੀ ਪਹਿਲੀ ਪਤਨੀ ਤੋਂ?
ਪਹਿਲੀ ਪਤਨੀ ਤੋਂ ਇੱਕ ਬੱਚਾ ਜੀ।
ਠੀਕ ਹੈ। ਤੇ ਅਹ, ਦੋ ਬੱਚੇ ਹੋਰ ਨੇ ਜੀ ਉਹਨਾਂ ਤੋਂ?
ਉਹ ਦੋ ਬੱਚੇ ਉਹਨਾਂ ਦੇ ਪਹਿਲਾਂ ਨੇ ਜੀ। ਔਰ ਉਹਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਦੇ ਇੱਕ ਦਰਖਾਸਤ ਦਿੱਤੀ ਸੀ ਕਿ ਜੇ ਮੇਰਾ ਆਪਣੇ ਹਸਬੈਂਡ ਨਾਲ ਕੋਈ ਲੜਾਈ ਝਗੜਾ, ਉਹਦੇ ਵਿੱਚ ਇਹਨਾਂ ਨੇ ਲਿਖਾਇਆ ਸੀ ਕਿ ਮੇਰੇ ਪਹਿਲਾਂ ਵਾਲੇ ਹਸਬੈਂਡ ਦੀ, ਜਿਨ੍ਹਾਂ ਦੇ ਦੋ ਬੱਚੇ ਨੇ, ਉਹਦੀ ਅ, ਮੌਤ ਹੋ ਗਈ, ਡੈਥ ਹੋ ਗਈ।
ਕੀ ਵਾਕਈ ਡੈਥ ਹੁੰਦੀ ਵੀ ਹੈ ਉਹਦੀ?
ਨਹੀਂ ਸਰ, ਬਿਲਕੁਲ ਨਹੀਂ ਹੋਈ ਜੀ।
ਤੇ ਜਿਹੜੇ ਜਿਵੇਂ ਤੁਸੀਂ ਤੁਹਾਡਾ ਕਹਿਣ ਦਾ ਭਾਵ ਵੀ ਪਤਾ ਨਹੀਂ ਕਿੱਥੇ ਜਾਂਦੇ ਆ, ਕਿੱਥੇ ਆਉਂਦੇ ਆ, ਉਹ ਕਹਿੰਦੇ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ, ਕੀ ਤੁਹਾਨੂੰ ਉਹਦੇ ਕਰੈਕਟਰ ਤੇ ਸ਼ੱਕ ਆ?
ਬਿਲਕੁਲ ਜੀ ਸਰ, ਬਿਊਟੀ ਪਾਰਲਰ ਦਾ ਕੰਮ ਨਹੀਂ ਕਰਦੀ ਹੈ, ਸਪਾ ਸੈਂਟਰ ਦੇ ਵਿੱਚ ਕੰਮ ਕਰਦੀ ਸੀ ਲੁਧਿਆਣਾ।
ਠੀਕ ਹੈ ਜੀ। ਤੇ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਵੀ ਤੁਸੀਂ ਅਹ, ਉਹਨਾਂ ਨੂੰ ਬਿਨਾਂ ਦੱਸੇ ਦੂਸਰੀ ਮੈਰਿਜ ਕਰਵਾ ਲੈਂਦੇ ਹੋ ਜੀ, ਤੇ ਉਹਨਾਂ ਨੇ ਐਸਐਸਪੀ ਸਾਹਿਬਾ ਦੇ ਕੋਲੇ ਵੀ ਇਸ ਦੀ ਦਰਖਾਸਤ ਦਿੱਤੀ ਹੋਈ ਹੈ ਤੇ ਪਿੰਡ ਦੇ ਵਿੱਚ ਪੰਚਾਇਤ ਦੇ ਵਿੱਚ ਵੀ ਰਾਜੀਨਾਮਾ ਹੋਣ ਤੋਂ ਬਾਅਦ ਤੁਸੀਂ ਉਹਨਾਂ ਨੂੰ ਬਿਨਾਂ ਦੱਸੇ ਦੂਜਾ ਵਿਆਹ ਕਰਵਾਇਆ ਜੀ।
ਜਦੋਂ
ਸਰ, ਐਸਐਸਪੀ ਸਾਹਿਬ ਨੇ ਉਹਨਾਂ ਨੇ ਦਰਖਾਸਤ ਦਿੱਤੀ ਹੈ। ਉਹਦੇ ਵਿੱਚ ਕੀ ਹੋਇਆ ਕਿ ਜਦੋਂ ਇਹਨਾਂ ਨੇ ਮੇਰਾ ਮਿਸਬਿਹੇਵ ਕੀਤਾ, ਮੈਨੂੰ ਰੋਟੀ ਪਾਣੀ ਨਹੀਂ ਦਿੱਤਾ, ਮੇਰੇ ਪਰਸਨਲ ਪਾਰਟ ਤੇ ਲੱਤ ਮਾਰੀ, ਕਿੱਕ ਮਾਰੀ, ਤੇ ਇਹਦੇ ਵਿੱਚ ਕੀ ਹੋਇਆ, ਮੈਨੂੰ ਜਿਹੜੇ ਇਹਦੇ ਬ੍ਰਦਰ ਆ, ਇਹਦੀ ਸਿਸਟਰ ਆ, ਜੀਜਾ ਜੀ ਨੇ, ਉਹ ਮੇਰੇ ਨਾਲ ਲੜਾਈ ਝਗੜਾ ਕਰਦੇ ਸੀ, ਕੁੱਟਮਾਰ ਕਰਦੇ ਸੀਗੇ।
ਕੀ ਤੁਸੀਂ ਕੁੱਟਮਾਰ ਦੀ ਕਿਤੇ ਕੰਪਲੇਂਟ ਲਿਖਾਈ ਹੈ ਫਿਰ ਬੰਦਾ ਕੁੱਟਮਾਰ?
ਨਹੀਂ ਸਰ।
ਕਿਉਂ ਨਹੀਂ ਲਿਖਾਈ ਕੰਪਲੇਂਟ?
ਸਰ, ਮੇਰੇ ਕੋਲੇ ਇਹਦੀ ਜੋ ਮੈਡੀਕਲ ਰਿਪੋਰਟ ਪਈ ਆ ਜੀ।
ਤੁਹਾਡੇ ਅਹ, ਦੂਸਰੀ ਪਤਨੀ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਵੀ ਕਹੇ ਗਏ ਨੇ, ਉਹਨਾਂ ਨੇ ਰਿਕਾਰਡਿੰਗ ਦਿਖਾਈ ਹੈ ਜੀ ਉਹਦੀ।
ਸਰ, ਇਹਨਾਂ ਕੋਲੇ ਵੀ ਆਪਣੀ ਰਿਕਾਰਡਿੰਗ ਪਈ ਆ ਕਿ ਹਾਂ ਮੈਨੂੰ ਮੁਸਲਮ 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 ਇਦਾਂ ਕਰਦੇ ਆ। ਹਾਂਜੀ।
ਤੇ ਅਹ, ਹੁਣ ਤੁਸੀਂ ਕੀ ਚਾਹੁੰਦੇ ਹੋ ਜੀ ਲਾਸਟ ਦੇ ਵਿੱਚ?
ਸਰ, ਮੈਂ ਇਹਨਾਂ ਦੇ ਨਾਲ ਨਹੀਂ ਰਹਿਣਾ ਚਾਹੁੰਦਾ। ਮੈਂ ਜੋ ਸੀ ਆਪਣੀ ਕੋਰਟ ਮੈਰਿਜ ਕਰਵਾ ਲਈ ਔਰ ਜਿਨ੍ਹਾਂ ਨਾਲ ਮੈਂ ਰਹਿਣਾ ਚਾਹੁੰਦਾ, ਸਾਨੂੰ ਬਾ ਅਦਾਲਤ ਨੇ, ਜੱਜ ਸਾਹਿਬ ਨੇ ਸਾਨੂੰ ਕੋਰਟ ਮੈਰਿਜ ਕਰਵਾ ਕੇ ਇਹ ਸਾਨੂੰ ਇੱਕ ਖੁਸ਼ਹਾਲ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ।
ਕੀ ਤੁਸੀਂ ਜੱਜ ਸਾਹਿਬ ਕੋਲ ਇਹ ਗੱਲ ਕਹੀ ਸੀ ਵੀ ਮੈਂ ਪਹਿਲਾਂ ਮੈਰਿਡ ਆ, ਮੈਂ ਤਲਾਕ ਨਹੀਂ ਲੈਣਾ ਜੀ ਘਰ ਵਾਲੀ?
ਹਾਂਜੀ ਸਰ, ਬਿਲਕੁਲ ਕਹੀ ਸੀ।
ਕਹੀ ਸੀ?
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮਜੀਤ ਸਿੰਘ।
ਕਰਮਜੀਤ ਸਿੰਘ। ਕਰਮਜੀਤ ਜੀ, ਅਹ, ਤੁਸੀਂ ਲੜਕੇ ਦੇ ਕੀ ਲੱਗਦੇ ਹੋ ਜੀ?
ਮੈਂ ਫਾਦਰ ਲੱਗਦਾ ਜੀ।
ਫਾਦਰ ਲੱਗਦੇ ਆ। ਤੁਹਾਡੀ ਨੂੰਹ ਨੇ ਅਹ, ਸਰੇਆਮ ਐਲੀਗੇਸ਼ਨ ਲਗਾਏ ਨੇ ਤੁਹਾਡੇ ਪਰਿਵਾਰ ਦੇ ਉੱਤੇ ਵੀ ਤੁਹਾਡਾ ਲੜਕਾ ਜਿਹੜਾ ਅਹ, ਅਹ, ਬਿਨਾਂ ਉਸ ਨੂੰ ਤਲਾਕ ਦਿੱਤੇ ਦੂਸਰੀ ਔਰਤ ਦੇ ਨਾਲ ਅਹ, ਵਿਆਹ ਕਰਵਾ ਚੁੱਕਿਆ ਜੀ।
ਸਰ, ਨਾ ਮੈਨੂੰ ਪਹਿਲਾਂ ਜਿਹੜੀ ਇਹਨਾਂ ਨੇ ਸ਼ਾਦੀ ਕਰੀ ਉਹਦੇ ਬਾਰੇ ਪਤਾ, ਨਾ ਇਹਦੀ ਸ਼ਾਦੀ ਬਾਰੇ ਪਤਾ, ਨਾ ਦੂਜੀ ਸ਼ਾਦੀ ਦੇ ਬਾਰੇ ਪਤਾ, ਨਾ ਮੇਰੀ ਮਿਸਿਜ਼ ਨੂੰ ਪਤਾ, ਨਾ ਮੇਰੇ ਵੱਡੇ ਮੁੰਡੇ ਨੂੰ ਪਤਾ।
ਜੀ, ਜੀ, ਠੀਕ ਹੈ ਜੀ।
ਇਹ ਤਾਂ ਨੌ ਤਰੀਕ ਨੂੰ ਜਦੋਂ ਭਗਵੰਤ ਮਾਨ ਆਇਆ ਸੀ, ਇਹਨਾਂ ਦਾ ਰੌਲਾ ਪਿਆ, ਉਦੋਂ ਪਤਾ ਲੱਗਿਆ ਜੀ ਸਾਨੂੰ ਵੀ ਆਹ ਕੁਛ ਕਰਾਈ ਫਿਰਦੇ ਨੇ ਇਹ।
ਤੇ ਹੁਣ ਤੁਹਾਡੇ ਬੇਟੇ ਨੇ ਦੂਸਰੀ ਸ਼ਾਦੀ ਕਿੱਥੇ ਕਰੀ ਹੈ ਜੀ, ਪਹਿਲਾਂ ਇਹ ਦੱਸੋ।
ਇਹ ਦੂਸਰੀ ਤਾਂ ਇਹ ਮੇਰੇ ਕੋਲ ਹੀ ਆ ਇੱਥੇ, ਜੇ ਤੁਸੀਂ ਜਾ ਕੇ ਤੇ ਆਪਣੇ ਜਾ ਕੇ ਆਏ ਨੇ, ਬਿਆਨ ਲੈ ਕੇ ਆਏ ਨੇ।
ਹਾਂਜੀ।
ਠੀਕ ਹੈ। ਨਹੀਂ, ਪਹਿਲਾਂ ਇਹਦੇ ਨਾਲ ਕਰਾਈ ਕਰੂਈ ਵੀ ਹੈ।
ਬੱਚਾ ਇੱਕ ਉਹਦਾ।
ਅੱਛਾ, ਹਾਂ ਜੀ, ਹੈਗਾ।
ਕੀ ਤੁਸੀਂ ਅਹ, ਸਹਿਮਤ ਹੋ ਆਪਣੇ ਅ, ਲੜਕੇ ਦੀ ਦੂਸਰੀ ਸ਼ਾਦੀ ਦੇ ਨਾਲ ਜੀ?
ਅਸੀਂ ਇੱਕ ਦੋ ਬਿਲਕੁਲ ਨਹੀਂ ਸਹਿਮਤ।
ਤੁਸੀਂ ਇਕੱਠੇ ਰਹਿ ਰਹੇ ਹੋ ਜੀ?
ਅਸੀਂ ਤਾਂ- ਮੇਰਾ ਬੜਾ ਮੁੰਡਾ ਇਕੱਠਾ ਰਹਿ ਰਿਹਾ ਸੀ।
ਠੀਕ ਹੈ।
ਇਹਦੇ ਸੱਤ ਦਾ ਇਹ ਤਾਂ ਲੱਗੇ ਆ, ਇਹ ਤਾਂ ਸਾਡੇ ਕੋਲ ਗਏ ਹੀ ਨਹੀਂ। ਹੁਣ ਤਾਂ ਨੌ ਦਸ ਦਿਨ ਹੋ ਗਏ ਘਰੋਂ ਫਰਾਰ ਹੈ। ਮੈਂ ਕਿਵੇਂ ਕਹਿੰਦਾ ਇਹਨੂੰ ਨਾਲ ਵੀ ਮੇਰੇ ਅਸੀਂ ਇਕੱਠੇ ਰਹਿ ਰਹੇ ਹਾਂ।
ਜਿਹੜੇ ਤੁਸੀਂ ਅੱਜ ਇਸ ਸਥਾਨ ਤੇ ਉਹ ਮੁੰਡੇ ਦੇ ਘਰ ਪਹੁੰਚੇ, ਫਿਰ ਤੁਸੀਂ ਇੱਥੇ ਅੱਜ ਕਿਵੇਂ ਪਹੁੰਚੇ ਇੱਥੇ ਆ ਕੇ?
ਸਰ, ਮੈਨੂੰ ਇਹ ਲੈ ਕੇ ਆਏ ਨੇ, ਮੈਂ ਨਾਲ ਆਪਦੀਆਂ ਰਿਪੋਰਟਾਂ ਲੈ ਕੇ ਆਇਆ।
ਅੱਛਾ।
ਜੋ ਮੈਨੂੰ ਬਿਮਾਰੀ ਆ, ਪੈਰਾਲਾਈਜ਼ ਹੋਇਆ ਪਿਆ, ਅੱਖ ਤੋਂ ਇੱਕ ਮੇਰੇ ਤੋਂ ਦੀਦਾ ਨਹੀਂ ਹੈਗਾ, ਕਿਉਂਕਿ ਕੱਲ ਨੂੰ ਮੈਨੂੰ ਘੜੀਸੀ ਫਿਰਨਾ।
ਮੈਂ ਇਸ ਗੱਲ ਦੇ ਵਿੱਚ ਸਹਿਮਤ ਹੀ ਨਹੀਂ।
ਬੜੀ ਨੂੰ ਉਹਨਾਂ ਤਾਂ ਸਹਿਮਤ ਆ ਤੂੰ?
ਮੈਂ ਇੱਕ ਗੱਲ ਆ ਵੀ ਮੈਂ ਨਹੀਂ ਸ਼ਾਦੀ ਦੇ ਵਿੱਚ ਨਹੀਂ ਜਦੋਂ ਹੈਗਾ ਮੈਂ।
ਨਹੀਂ, ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਨੇ ਵੀ ਤੁਸੀਂ ਦੋ ਪਾਸੇ ਪੈਰ ਰੱਖਦੇ ਹੋ, ਤੁਸੀਂ ਉਧਰ ਵੀ ਸਹਿਮਤੀ ਦਿੰਦੇ ਹੋ, ਇੱਧਰ ਵੀ ਦਿੰਦੇ ਹੋ, ਦੋਨੇ ਪਾਸੇ ਤੁਰੇ ਫਿਰਦੇ ਹੋ।
ਮੈਂ ਕਿਸੇ ਪਾਸੇ ਨਹੀਂ, ਮੇਰੇ ਕਹਿੰਦੇ ਦੋ ਦੋਹਾਂ ਨੂੰ ਛੱਡ ਦੇਵੇ, ਦੋਹਾਂ ਨੂੰ ਰੱਖ ਲਵੇ, ਜਿੱਥੋਂ ਮਰਜ਼ੀ ਇਹ ਮਤਲਬ ਦਵੇ ਇਹਨਾਂ ਨੂੰ।
ਛੱਡ ਗਏ ਨਾ
ਆਪ ਛੱਡ ਕੇ ਗਏ ਨੇ ਡੈਡੀ ਜੀ।
ਨਹੀਂ, ਮੈਂ ਬਿਲਕੁਲ ਨਹੀਂ ਛੱਡ ਗਿਆ। ਐ ਗੱਲ ਕਰੋ, ਇਹ ਮਤਲਬ ਤੁਸੀਂ ਸਹੁੰ ਖਾ ਕੇ ਕਹਿ ਦੋ ਵੀ ਜੇ ਮੈਂ ਆਪ ਛੱਡ ਕੇ ਗਿਆ, ਮੈਂ ਨਹਾਉਂਦਾ ਸੀ।
ਫੈਸਲਾ ਹੋਇਆ ਸੀ, ਆਪ ਇੱਥੇ ਛੱਡ ਕੇ ਗਏ, ਆਪਣੇ ਮੂੰਹੋਂ ਦੱਸਿਆ। ਡੈਡੀ ਜੀ ਬੋਲੋ ਹੁਣ, ਕਿਉਂ ਝੂਠ ਬੋਲਦੇ ਪਏ ਆ?
ਕਿਉਂ ਮੈਂ ਪਹਿਲਾਂ ਤੂੰ ਪਹਿਲੇ ਗੱਲ ਤਾਂ ਸੁਣ ਲੈ।
ਇੱਧਰ ਆ ਜਾਓ।
ਮੇਰੀ ਗੱਲ ਤਾਂ
ਹਾਂਜੀ।
ਹਾਂਜੀ ਡੈਡੀ ਜੀ ਝੂਠ ਬੋਲ ਰਹੇ ਆ। ਪੁੱਛੋ ਪੁੱਤ ਨੂੰ ਬਾਹਰ ਕੱਢ ਕੇ ਸਹੁੰ ਖਿਲਾਓ। ਪੰਚਾਇਤੀ ਫੈਸਲਾ ਹੋ ਗਿਆ, ਫਿਰ ਵੀ ਆਪ ਛੱਡ ਕੇ ਗਏ।
ਮੈਂ ਤੇਰੇ
ਮੇਰੇ ਸਾਹਮਣੇ ਕੱਛਾ ਪਾ ਕੇ ਰਹਿੰਦੇ ਆ, ਇੱਕ ਨੌ ਦੇ ਸਾਹਮਣੇ, ਪੋਤੀ ਸਾਹਮਣੇ। ਕੱਲ ਤੋਂ ਪਾਣ ਲੱਗੇ ਪਜਾਮਾ।
ਬਨੈਣ ਲਾ ਕੇ ਵੀਡੀਓ ਵੀ ਪਈ
ਆਹ ਇਲਜ਼ਾਮ ਲੱਗਦੇ ਮੈਂ ਆਪਦੇ ਘਰੇ ਰਹਿ ਰਿਹਾ।
ਮੈਂ ਆਪਣੇ ਬੱਚੇ ਦੀ ਸਹੁੰ ਚੱਕਦੀ ਆ। ਵੀ ਘਰੋਂ ਇਹ ਚੱਲ ਜਾਵੇ।
ਮੈਂ ਆਪਦੇ ਘਰੇ ਰਹਿ ਰਿਹਾ।
ਜਦੋਂ ਪੰਚਾਇਤ
ਕਿਸੇ ਮੌਕੇ ਦਾ ਬੰਦਾ ਨਹੀਂ, ਮੇਰਾ ਤੁਸੀਂ ਤੇਰਾ
ਪੰਚਾਇਤ ਦੇ ਵਿੱਚ ਫੈਸਲਾ ਹੋ ਗਿਆ।
ਜਿਹੜਾ ਫੈਸਲਾ ਹੋਇਆ ਸੀ ਉਹਦਾ ਕੀ ਕੀ ਉਹ ਚ ਕਰਿਆ ਉਹਨਾਂ ਨੇ?
ਉਹ ਚ ਜੀ ਇਹ ਬਿਠਾਈ
ਪੰਚਾਇਤੀ ਫੈਸਲਾ।
ਮੁੰਡਾ ਇਹਦੇ ਕੋਲ ਰਹੂਗਾ।
ਇਹ ਬਿਠਾਈ ਸੀ।
ਆਹ ਕੁੜੀ?
ਹਾਂ।
ਇਹਦੇ ਨੂੰ ਫਿਰ ਇਹ ਤੇ ਬਿਠਾਉਣੀ ਸੀ ਨਾ ਜੀ ਪੰਚਾਇਤੀ ਰਾਜ ਨੇ ਫਿਰ ਦੂਜੀ ਦਾ
ਇਹ ਹੁਣ ਘਰੇ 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 ਬੈਠੀ ਹੈ।
ਤੇਰੇ ਕੋਲੇ ਆਏ?
ਹਾਂ, ਉੱਥੇ ਬੈਠੀ ਹੈ ਇਹ।
ਹੁਣ ਕਹਿੰਦੇ ਵੀ ਦੌੜ ਜਾਵੇ, ਜਦੋਂ ਕੱਲੇ ਕੱਛਾ ਪਾ ਕੇ ਇੰਨਾ ਕੁ ਘੁੰਮਣਾ ਨੋ ਤੇ ਪੋਤੀ ਦੇ ਸਾਹਮਣੇ ਪਰਸੋਂ ਹੱਥ ਫੇਰਨ ਉਹਦੀ ਲੱਤਾਂ ਉੱਤੇ।
ਨਾ ਬਾਥਰੂਮ ਦਾ ਦਰਵਾਜ਼ਾ ਵਾ।
ਇਹਦੇ ਲੈ
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਇਹ ਇਕੱਠੇ ਰਹਿਣ ਜਾਂ ਜਿਨ੍ਹਾਂ ਨਾਲ ਹੁਣ ਵਿਆਹ ਕਰਵਾਇਆ ਜੀ?
ਪਰਸੋਂ ਹੱਥ ਫੇਰਨ
ਸਾਰਾ ਕੁਛ ਜੀ।
ਮੈਂ ਤਾਂ ਕਹਿੰਦਾ ਜੀ ਇਹ ਤੇ- ਤਿੰਨੋਂ ਹੀ ਇਕੱਠੇ ਰਹਿਣ, ਮੈਂ ਨਹੀਂ ਇਹਨਾਂ ਨੂੰ।
ਤਿੰਨੇ ਕਿਵੇਂ ਰਹਿ ਲੈਣਗੇ ਜੀ, ਇਹ ਦੱਸੋ?
ਮੈਂ ਤਾਂ ਇਹਦੇ ਵਿੱਚ ਸਹਿਮਤ ਨਹੀਂ, ਤਿੰਨਾਂ ਚ ਹੀ ਨਹੀਂ ਸਹਿਮਤ।
ਫਿਰ ਫੈ- ਪੰਚਾਇਤ ਦੇ ਫੈਸਲੇ ਵਿੱਚ ਤੁਸੀਂ ਹੈ ਨਹੀਂ ਸੀ?
ਬਾਥਰੂਮ ਨੂੰ ਦਰਵਾਜ਼ਾ ਨਹੀਂ।
ਪੰਚਾਇਤ ਦੇ ਫੈਸਲੇ ਵਿੱਚ ਤੁਸੀਂ ਹੈਗੇ ਸੀ?
ਹਾਂ, ਬੈਠਾ ਸੀ।
ਤੇ ਫਿਰ ਉਹ ਫੈਸਲਾ ਕਿਉਂ ਨਹੀਂ ਮੰਨਿਆ ਤੁਹਾਡੇ ਪਰਿਵਾਰ ਨੇ?
ਮੈਂ ਤਾਂ ਅਸੀਂ ਮੰਨੀ ਬੈਠਾ, ਇਹ ਮੈਂ- ਮੰਨਣਾ ਤਾਂ ਹੁਣ ਇਹਨਾਂ ਨੇ ਦੋਨਾਂ ਜੀ।
ਫਿਰ ਹੁਣ ਤੁਸੀਂ ਇਹ ਚੀਜ਼ ਤੋਂ ਮੁੱਕਰ ਕਿਉਂ ਰਹੇ ਹੋ ਵੀ ਇਹ- ਇਹ ਚਾਹੀ ਦੋਨੋਂ ਰੱਖੇ, ਦੋਨੋਂ ਕਿਵੇਂ ਰੱਖ ਲੈਣਗੇ ਜੀ?
ਦੇਖੋ, ਮੇਰੀ ਗੱਲ ਇਹ ਹੈ ਵੀ ਮੈਂ ਜੋ ਮੇਰਾ ਹਿੱਸਾ ਪ੍ਰਾਪਰਟੀ ਹਿੱਸਾ ਹੁੰਦਾ ਉਹਨੂੰ ਮੈਂ ਦੇਣ ਨੂੰ ਤਿਆਰ ਆ, ਬਾਕੀ ਉਹ ਜਿਹਨੂੰ ਮਰਜ਼ੀ ਦੇਵੇ ਬਸ।
ਇਹ ਜਿਹੜਾ ਮਕਾਨ ਬਣਾਇਆ ਗਿਆ, ਇਹ ਤੁਸੀਂ ਬਣਾ ਕੇ ਦਿੱਤਾ ਇਹਨਾਂ ਨੂੰ?
ਨਾ ਜੀ, ਮੈਂ ਨਹੀਂ ਬਣਾਇਆ।
ਜੀ ਇਹ ਮੈਂ ਆਂਦੀ ਹੁੰਦੀ ਸੀਗੀ ਨਾਲ, ਮੇਰੇ
ਇਹਦੇ ਮੁੰਡੇ ਨੇ
ਹਾਂ,
ਬੇਟੀ ਤੀਸਰਾ ਮਹੀਨਾ ਸੀਗਾ ਜਦੋਂ ਮੇਰੇ ਨਾਲ ਮੈਰਿਜ ਕਰਵਾਈ। ਮਕਾਨ ਸਾਡਾ ਬਣਦਾ ਪੱਠਾ ਆ, ਮੈਂ ਉੱਤੇ ਵੀ ਗਈ। ਆਪਾਂ ਬਿਜਲੀ ਪਾਣੀ ਇਹਨਾਂ ਤੋਂ ਲੈਂਦੇ ਸੀਗੇ। ਮੈਨੂੰ ਤੇ ਇਸਨੇ ਇਨਸਾਨ ਨੇ ਧੋਖੇ 'ਚ ਰੱਖਿਆ ਕਿ ਬੱਚਿਆਂ ਦੇ ਪੇਪਰ ਪੈ ਗਏ ਮਲੇਰਕੋਟਲੇ, ਮਲੇਰਕੋਟਲੇ ਕਿਰਾਏ ਤੇ ਮੈਂ ਰਹਿੰਦੀ ਸੀਗੀ। ਜਦੋਂ ਪੇਪਰ ਪੈ ਗਏ ਆਪਾਂ ਕਲੀਅਰ ਕਰਾ ਕੇ ਇੱਥੇ ਆ ਜਾਣਾ। ਜਦੋਂ ਰੰਗ ਹੋਇਆ ਤਾਂ ਵੀ ਮੈਂ ਆਈ ਆ। ਮੈਨੂੰ ਇੰਨਾ ਪਤਾ ਕਿੰਨੇ ਕਮਰੇ ਆ, ਕਿਹੜੀ ਚੀਜ਼ ਕਿੱਦਾਂ ਲੱਗੀ ਹੋਈ ਆ, ਕਿ ਸਾਰੇ ਪੈਸੇ ਅਸੀਂ ਦਿੰਨੇ ਆ। ਮੈਨੂੰ ਇਸ ਗੁਆਂਢੀਆਂ ਨੇ ਵੀ ਦੇਖਿਆ ਜਦੋਂ ਬੱਚਾ ਮੇਰੇ ਪੇਟ ਵਿੱਚ ਸੀਗਾ, ਮੈਂ ਆਂਦੀ
ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਇੱਥੇ ਕੀ ਲੱਗਿਆ, ਕੀ ਨਹੀਂ ਲੱਗਿਆ, ਕੀ ਪੱਥਰ ਲੱਗਾ, ਕਦੋਂ- ਇਹ ਆਉਂਦੀ ਰਹੀ ਜਾਂ ਨਹੀਂ।
ਮੈਂ ਆਂਦੀ ਸੀਗੀ। ਹੁਣ ਬਾਅਦ ਵਿੱਚ ਇਹ ਇੰਨਾ ਜ਼ਿਆਦਾ ਕਰਜ਼ਾ ਚੱਕਿਆ ਹੋਇਆ ਨਾ।
ਹੁਣ ਤੁਸੀਂ ਇਹਨਾਂ ਨਾਲ ਸਹਿਮਤ ਹੋ? ਇਹਨਾਂ ਨਾਲ ਸਹਿਮਤ ਹੋ ਤੁਸੀਂ ਜੀ?
ਨਹੀਂ ਵੀਰੇ, ਗੱਲ ਸੁਣ ਲਓ ਮੇਰੀ ਵੀ ਮੈਂ ਜਿਹੜੀ ਪ੍ਰਾਪਰਟੀ ਆ ਮੈਂ ਤਾਂ ਆਪਦੇ ਬੇਟੇ ਨੂੰ ਦੇ ਸਕਦਾ, ਉਹ ਜਿਹਨੂੰ ਮਰਜ਼ੀ ਦੇਵੇ, ਚਾਹੇ ਮੇਰੀ ਪੋਤੀ
ਫਿਰ ਤੁਸੀਂ ਆਪਣੇ ਬੇਟੇ ਨਾਲ ਹੀ ਰਹੋ।
ਜਿਹੜਾ ਤੁਸੀਂ ਬੇਟਾ ਮੰਨਦੇ ਹੋ, ਉਹ ਬੱਚਾ ਹੈਗਾ, ਉਹ ਬੇਟਾ ਬੱਚਾ ਤੁਹਾਡਾ ਕੁਝ ਲੱਗਦਾ ਨਹੀਂ ਹੈਗਾ?
ਮੈਂ ਬਿਲਕੁਲ ਨਹੀਂ ਰੱਖੂੰਗੀ
ਬੱਚਾ ਪੋਤੀ ਤੇਰੀ ਹੈ ਨਾ।
ਬੱਚਾ ਬੱਚਾ ਹੁਣ ਉਹਦਾ
ਹੁਣ ਕਿੱਥੇ ਆ? ਉਹ
ਉਹ ਕਿੱਥੇ ਜਾਣਗੇ ਬੱਚੇ ਜਿਹੜੇ ਹੈਗੇ?
ਉਹਦਾ ਬੱਚਾ
ਤੁਸੀਂ ਬੇਟੇ ਨੂੰ ਪ੍ਰਾਪਰਟੀ ਦੇ ਦੋਗੇ, ਬੱਚੇ ਕਿੱਥੇ ਜਾਣਗੇ? ਬੇਟਾ ਦੂਜੀ ਸ਼ਾਦੀ ਕਰਾ ਕੇ ਬਹਿ ਜਾਊਗਾ।
ਤੁਹਾਡੇ ਤਿੰਨ ਬੱਚੇ ਨੇ ਜੀ?
ਹਾਂਜੀ ਹਾਂਜੀ, ਤਿੰਨ, ਇੱਕ ਬੇਟਾ ਦੋ ਬੇਟੀਆਂ। ਤੇ ਬੇਟੀ ਇਹਨਾਂ ਦੀ ਸਰਟੀਫਿਕੇਟ ਸਾਰਾ ਕੁਝ, ਮੈਰਿਜ ਦੀ ਐਲਬਮ, ਵੀਡੀਓ ਸਾਰਾ ਕੁਝ।
ਨਹੀਂ, ਇਹਦੇ ਕਹਿੰਦੇ ਵਿਆਹ ਕਰਾਇਆ ਤੇਰੇ ਮੁੰਡੇ ਨਾਲ।
ਰੀਤੀ ਰਿਵਾਜਾਂ ਨਾਲ ਵਿਆਹ ਹੋਇਆ ਆਪਣੇ। ਵੀਡੀਓ ਦਿਖਾਈ ਆ, ਸਾਰਾ ਕੁਝ ਦਿਖਾਇਆ ਇਹਨਾਂ ਨੂੰ।
ਮੈਂ।
ਹਾਂਜੀ ਸਰ, ਕੀ ਨਾਮ ਹੈ ਜੀ?
ਮੈਂ ਐਸਆਈ ਅਮਰੀਕ ਸਿੰਘ।
ਤੇ ਇਸ ਕੇਸ ਦੇ ਆਈਓ ਤੁਸੀਂ ਹੋ ਜੀ?
ਇਸ ਤੜਕੇ ਲੜਕੀ ਨੇ, ਸੁਨੀਤਾ ਰਾਣੀ ਨੇ ਫੋਨ ਮਾਰਿਆ, ਇੱਕ ਸੌ ਬਾਰਾਂ ਦੀ ਕੰਪਲੇਂਟ ਕੀਤੀ ਸੀ।
ਜੀ
ਉਹਦੇ ਸੰਬੰਧ ਵਿੱਚ ਮੈਂ ਪਰ ਸੈਸ਼ਨ ਕੋਰਟ ਦੇ ਵਿੱਚ ਇੱਕ ਬੇਲ ਐਪਲੀਕੇਸ਼ਨ ਅਟੈਂਡ ਕਰਨ ਜਾਣਾ ਸੀਗਾ ਤੇ ਮੈਨੂੰ ਕਿਹਾ ਵੀ ਮੈਂ ਬਾਰਾਂ ਵਜੇ ਤੱਕ ਆ ਜਾਣਾ, ਬਾਕੀ ਫੋਰਸ ਸਾਡੇ ਡਿਊਟੀ ਗਈ ਵੀ ਆ ਅਮ ਇੱਥੇ ਦੇਸ਼ ਭਗਤ ਕਾਲਜ ਦੇ ਵਿੱਚ ਗਿਣਤੀ ਹੋ ਰਹੀ ਆ ਲੋਕ ਸਭਾ ਦੇ ਇਲੈਕਸ਼ਨ ਦੀ।
ਜੀ।
ਤੇ ਮੈਂ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਆ ਗਿਆ ਤੇ ਇੱਥੇ ਆ ਕੇ ਜਦ ਮੈਂ ਪਤਾ ਕੀਤਾ, ਮੈਨੂੰ ਤਾਂ ਇੰਝ ਮੈਂ ਕਿਹਾ ਚਲੋ ਲੁਧਿਆਣੇ ਤੋਂ ਹੋਣਗੇ, ਲੁਧਿਆਣੇ ਚਲੇ ਗਏ ਹੋਣਗੇ, ਇੰਨਾ ਚਿਰ ਵੇਟ ਕਿਹੜਾ ਕਰਦਾ। ਮੈਂ ਉੱਥੇ ਬਾਈ ਨੂੰ ਕਹਿ ਕੇ, ਖਾਨ ਬਾਈ ਨੂੰ ਕਹਿ ਕੇ ਫਿਰ ਇਹਨਾਂ ਦਾ ਘਰ ਪਤਾ ਕਰਕੇ ਤਾਂ ਬਾਈ ਨੂੰ ਨਾਲ ਲੈ ਕੇ ਗਿਆ ਮੈਂ।
ਜੀ।
ਤੇ ਇੱਥੇ ਪਤਾ ਕਰਕੇ ਜਦੋਂ ਪਤਾ ਕੀਤਾ, ਉਹਨੇ ਕਿਹਾ ਵੀ ਸਾਡੇ ਸੈਸ਼ਨ ਕੋਰਟ ਦੇ ਵਿੱਚ ਮੈਰਿਜ ਹੋ ਰਹੀ ਹੈ, ਹੋ ਗਈ।
ਜੀ।
ਸੈਸ਼ਨ ਕੋਰਟ ਤੇ ਅਸੀਂ ਪ੍ਰੋਟੈਕਸ਼ਨ ਲੈ ਲਈ, ਮੈਰਿਜ ਕਰਵਾ ਲਈ ਅਸੀਂ ਨੇ ਧਰਮ ਚੇਂਜ ਕਰਕੇ।
ਜੀ। ਜੀ।
ਉਸ ਸੰਬੰਧੀ ਵਿੱਚ ਉਹਦੇ ਜਿਹੜੇ ਦਰਖਾਸਤ ਦੇ ਕਾਗਜ਼ ਨੇ, ਉਹਦੇ ਐਸਆਈ ਪਿਆਰਾ ਸਿੰਘ ਨੂੰ ਮਾਰਕ ਕੀਤੇ ਹੋਏ ਨੇ ਤੇ ਕੱਲ ਉਹ ਐਸਐਚਓ ਸਾਹਿਬ ਨੂੰ ਮਿਲ ਕੇ ਵੀ ਆਏ ਨੇ, ਜਿਹੜੇ ਸੈਸ਼ਨ ਕੋਰਟ ਦੇ ਕਾਗਜ਼ਾਤ ਨੇ ਦਿਖਾ ਕੇ ਲੈ ਕੇ ਆਏ ਨੇ।
ਜੀ। ਜੀ।
ਤੇ ਫਿਰ ਮੈਂ ਜਿਹਦੇ ਖਿਲਾਫ ਕੰਪਲੇਂਟ ਕਰੀ, ਉਹਦਾ ਮੈਂ ਬਿਆਨ ਲਿਖ ਲਿਆ ਕਿ ਮੈਂ ਇੱਥੇ ਇਹਦੇ ਨਾਲ ਰਹਿ ਰਿਹਾ, ਆਪਦੀ ਸਾਡੀ ਮੈਰਿਜ ਕਰਾ ਲਈ ਅਸੀਂ, ਸੈਸ਼ਨ ਕੋਰਟ ਤੋਂ ਪ੍ਰੋਟੈਕਸ਼ਨ ਲਈ ਆ।
ਕੀ ਇਹ ਇਦਾਂ ਧਰਮ ਚੇਂਜ ਕਰਕੇ ਬਿਨਾਂ ਤਲਾਕ ਦਿੱਤੇ ਮੈਰਿਜ ਕਰਵਾਉਣ ਦੇ ਹੱਕਦਾਰ ਹੈਗੇ ਨੇ ਜੀ?
ਦੇਖੋ ਜੀ, ਇਹ ਤਾਂ ਹੁਣ ਸਾਡੇ ਤਾਂ ਇਹ ਤਾਂ ਹੁਣ ਕ- ਲੋਕ ਕਰਾਉਂਦੇ ਨੇ, ਜਿਨ੍ਹਾਂ ਨੂੰ ਅਹ, ਕਰਵਾ ਲੈਂਦੇ ਨੇ ਆਪਦਾ ਸੈਸ਼ਨ ਕੋਰਟ 'ਚ ਜਾ ਕੇ। ਜੇ ਇਹ ਕੋਈ ਕਰਨਾ ਚਾਹੁੰਦੇ, ਆਪਦੀ ਅਦਾਲਤ 'ਚ ਪੈਰਵਾਈ ਕਰ ਲਵੇ।
ਤੇ ਇਹਨਾਂ ਵੱਲੋਂ ਅ, ਪੁਲਿਸ ਪ੍ਰਸ਼ਾਸਨ ਤੇ ਸਰੇਆਮ ਇਲਜ਼ਾਮ ਲਾਏ ਗਏ ਨੇ ਵੀ ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ, ਮੈਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ ਵੀ ਪੁਲਿਸ ਪ੍ਰਸ਼ਾਸਨ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ।
ਨਹੀਂ ਨਹੀਂ ਨਹੀਂ, ਇਲਜ਼ਾਮ ਵਾਲੀ ਕੋਈ ਗੱਲ ਨਹੀਂ। ਸਵੇਰੇ ਇਹਨਾਂ ਨੇ ਨਹੀਂ ਨਹੀਂ, ਸਾਡੇ ਕੋਲੇ ਅੱਜ ਕੰਪਲੇਂਟ ਆਈ ਸੀ। ਕੰਪਲੇਂਟ 'ਚ ਮੈਂ ਸੈਸ਼ਨ ਕੋਰਟ ਬੇਲ ਅਟੈਂਡ ਕਰਕੇ ਸਿੱਧਾ ਇੱਥੇ ਆਇਆ, ਹੋਰ ਕਿਤੇ ਨਹੀਂ ਗਿਆ ਹੈਗਾ। ਬਾਰਾਂ ਵਜੇ ਤੋਂ ਪਹਿਲਾਂ ਮੈਂ ਟਾਈਮ ਦਿੱਤਾ ਸੀ। ਮੈਨੂੰ ਐ ਸੀ ਵੀ ਇਹ ਲੁਧਿਆਣੇ ਚੱਲੇ ਹੋਣ, ਲੁਧਿਆਣੇ ਤੋਂ ਆਏ ਨੇ। ਚਲ ਹੁਣ ਇਹਨਾਂ ਦੇ ਫੋਨ ਨਾਲ ਮੈਂ ਸੰਪਰਕ ਕੀਤਾ ਸੀ, ਮੈਂ ਇਹਨਾਂ ਦੇ ਘਰੇ ਪਹੁੰਚ ਗਿਆ, ਭਾਈ ਤੁਸੀਂ ਕਿੱਥੇ ਹੋ? ਇਹ ਕਹਿੰਦੇ ਅਸੀਂ ਆ ਰਹੇ ਹਾਂ। ਮੈਂ ਕਿਹਾ ਚਲੋ ਆਜੋ, ਕੋਈ ਗੱਲ ਨਹੀਂ, ਪਰ ਮੈਂ ਕਿਹਾ ਤੁਸੀਂ ਇੱਥੇ ਵੇਟ ਕਰੋ, ਇੱਥੇ ਕਿਤੇ ਹੱਲਾ ਗੁੱਲਾ ਨਾ ਹੋ ਜੇ, ਕਿਉਂਕਿ ਮੈਂ ਇਕੱਲਾ ਹੀ ਸੀਗਾ।
ਇਹਨਾਂ ਨੇ ਜੋ ਐਸਐਸਪੀ ਸਾਹਿਬਾ ਦੇ ਕੰਪਲੇਂਟ ਕੀਤੀ ਹੈ, ਇੱਕ ਰਿਕੁਐਸਟ ਕੀਤੀ ਸੀ ਵੀ ਮੇਰਾ ਇਹ ਜਿਹੜਾ ਮਸਲਾ ਉਹਦੇ ਤੇ ਵਿਚਾਰਿਆ ਜਾਵੇ, ਉਹਦੇ ਤੇ ਕਾਰਵਾਈ ਕਿਉਂ ਨਹੀਂ ਹੋਈ ਜੀ?
ਉਹਦੇ ਤੇ ਮੈਨੂੰ ਇਹਦੇ ਬਾਰੇ ਦਰਖਾਸਤ ਬਾਰੇ ਤਾਂ ਪਤਾ ਨਹੀਂ, ਪਰ ਜੇ ਦਰਖਾਸਤ ਸਾਡੇ ਥਾਣੇ 'ਚ ਹੋਊਗੀ ਤਾਂ ਉਹ ਕਿਸੇ ਪੈਰ ਆਪਣੇ ਤਫਤੀਸ਼ੀ ਅਫਸਰ ਨੂੰ ਮਾਰਕ ਕੀਤੀ ਹੋਊ ਐਸਐਚਓ ਸਾਹਿਬਾਂ ਨੇ।
ਦੋ ਵਾਰੀ ਕੀਤੀ ਨਾ।
ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ, ਕਿਉਂਕਿ ਪੀੜਤ ਤੁਹਾਡੇ ਕੋਲੇ ਪਹੁੰਚੀ ਹੈ, ਕੀ ਤੁਸੀਂ ਦੂਜੇ ਪਰਿਵਾਰ ਨੂੰ ਮਿਲੇ ਹੋ ਜੀ?
ਸਾਡੇ ਵੱਲੋਂ ਤਾਂ ਇਹਦਾ ਮੈਂ ਬਿਆਨ ਲਿਖ ਲਿਆ, ਬਿਆਨ ਲਿਖ ਲਿਆ ਏ। ਮਹਾਂ ਜੀ, ਮੈਂ ਉਹਨਾਂ ਨੂੰ ਮਿਲ ਲਿਆ, ਉਹਨਾਂ ਦਾ ਬਿਆਨ ਲਿਖ ਲਿਆ, ਇੱਕ ਸੌ ਬਾਰਾਂ ਦੀ ਕੰਪਲੇਂਟ ਕੀਤੀ ਸੀਗੀ ਤੇ ਮੈਂ ਜਾ ਕੇ ਹੁਣ ਐਸਐਚਓ ਸਾਹਿਬ ਨੂੰ ਦੱਸੂ, ਜੇ ਇਹ ਕਰਨਾ ਚਾਹੁੰਦੇ ਤਾਂ ਐਸਐਚਓ ਸਾਹਿਬ ਨੂੰ ਆ ਕੇ ਮਿਲਣ, ਥਾਣੇ 'ਚ ਆ ਜਾਣ, ਕੋਈ ਗੱਲ ਨਹੀਂ। ਜੋ ਵੀ ਇਹਨਾਂ ਨੂੰ ਕੋਈ ਧੱਕਾ ਹੋਇਆ ਤਾਂ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਕਾਰਵਾਈ ਕਰ ਦਾਂਗੇ।
ਤੂੰ
ਜੇ ਇਹੀ ਬਦਦੁਆ ਮੈਂ ਦਵਾਂ ਦੀਦੀ,
ਹਾਂ, ਆਮੀਨ ਸੁੰਮਾ ਆਮੀਨ। ਤੂੰ ਮੈਨੂੰ ਬਦਦੁਆ ਦੇਂਗੀ? ਚਮਾਰੀ ਬਦਦੁਆ ਦਊਗੀ ਮੈਨੂੰ? ਚਮਾਰੀ ਮੈਨੂੰ ਬਦਦੁਆ ਦਊਗੀ?
ਹੱਦ ਹੋ ਗਈ।
ਅਸੀਂ ਖਾਨਦਾਨੀ ਆ ਅਸੀਂ।
ਮੈਂ ਕਿੱਥੇ ਮੈਂ ਕਿੱਥੇ ਕਿੱਥੇ ਧੱਕੇ ਨਾਲ ਲੈ ਜਾਊਂਗੀ?
ਤੂੰ ਮੇਰੇ ਸਾਹਮਣੇ ਆਂਦੀ ਨਾ, ਤੈਨੂੰ ਮੈਂ ਸਮਾਰ ਕੇ ਵੀ ਤੈਨੂੰ ਦੱਸਦੀ, ਤੇਰੇ ਚੁੰਡੀਆਂ ਤੇ ਮੈਂ ਘੁਮਾਉਂਦੀ ਵੀ ਤੇਰੇ ਬਾਪ ਨੇ ਘਰ ਬਣਾ ਕੇ ਦਿੱਤਾ ਹੈ ਜਦੋਂ ਜਿੰਦੇ ਤੋੜ ਤੋੜ ਕੇ ਅੰਦਰ ਵੜਦੀ ਐ।
ਤੁਸੀਂ ਇੰਨਾ ਕਿਉਂ ਬੋਲਦੇ ਪਏ ਆ? ਮੈਂ ਤੁਹਾਨੂੰ ਕੁਛ ਰੋਂਗ ਬੋਲਦੀ ਨਹੀਂ ਪਈ ਹੈਗੀ।
ਇੰਨਾ ਕਿਉਂ ਬੋਲ ਗਿਆ ਹੈ?
ਤੁਸੀਂ ਮੈਨੂੰ ਗਲਤ
ਅੱਗ ਲਾ ਕੇ ਤੂੰ ਹਜੇ ਤੂੰ ਮੇਰੀ ਗੱਲ ਸੁਣ, ਅੱਗ ਲਾ ਕੇ ਸਾਡੇ ਘਰ ਦੇ ਵਿੱਚ ਤੂੰ ਫਿਰਦੀ ਐ ਇੱਥੇ ਵੀ ਤੈਨੂੰ ਬਸਾ ਲੂਗਾ ਉਹ? ਤੂੰ ਮੈਨੂੰ ਇਹ ਦੱਸ ਦੇ, ਤੈਨੂੰ ਬਸਾ ਲੂਗਾ?
ਜੀ ਮੈਂ ਅੱਗ ਲਾਣੀ, ਇੱਕ ਮਿੰਟ
ਇੱਕ ਮਿੰਟ।
ਉਹ ਉਹ ਮੇਰੇ ਸਹੁਰੇ ਮੇਰੇ ਨਾਲ ਦੇ, ਮੇਰੇ ਸੱਸ ਮੇਰੇ ਨਾਲ ਦੀ, ਮੇਰਾ ਜੇਠ ਮੇਰੇ ਨਾਲ ਦਾ, ਮੇਰੇ ਉਧਰ ਮਾਮੇ ਸਹੁਰੇ ਕੀ ਖਾਰਾ ਖਾਨਦਾਨ ਮੇਰੇ ਨਾਲ ਦਾ, ਤੂੰ ਇੱਕ ਤਰਫ ਹੈ ਚਮਾਰੀ।
ਹਾਂ, ਤੇਰੀਆਂ ਕੁੜੀਆਂ ਉਹਨੂੰ ਕੋਈ ਵਸਾ ਲੂਗਾ?
ਸ਼ਕਲ ਦੇ ਲੈ ਸ਼ੀਸ਼ਾ ਲੈ ਕੇ ਤੂੰ ਆਪਣੀ।
ਅੱਛਾ,
ਸਿਮਰਨ ਨੂੰ ਤੂੰ ਅਮਰਪ੍ਰੀਤ ਦੀ ਕੁੜੀ ਕਹਿੰਦੀ ਆ, ਸ਼ਕਲ ਤਾਂ ਲੱਗਦੀ ਨਹੀਂ। ਕਿੱਥੇ ਆ ਉਹ? ਮੈਨੂੰ ਐ ਦੱਸ ਕਿੰਨੇ ਬਾਪ ਨੇ ਇਹਦੇ?
ਪੁੱਛ ਲਓ ਅਮਰਪ੍ਰੀਤ ਨੂੰ।
ਤੇਰੀਆਂ ਦੇ ਪੁੱਛ ਕਿੰਨੇ ਬਾਪ ਆ।
ਉਹ ਨਹੀਂ ਹੈਗਾ, ਉਹ ਨਹੀਂ ਹੈਗਾ ਤਾਂ ਬਾਪ। ਉਹ ਕਹਿੰਦਾ ਪਤਾ ਨਹੀਂ ਕਿੰਨੇ ਬਾਪ ਤੇਰੇ, ਕਹਿੰਦਾ ਇੱਕ ਬਾਪ ਦੀ ਨਹੀਂ ਇੱਕ ਕੱਢ ਦਿੰਦੇ ਤੂੰ।
ਉਹਨੇ ਕੀ ਕਿਹਾ, ਅਮਰ ਨੇ ਕੀ ਕਿਹਾ ਕਿ ਮੇਰੀ ਕੁੜੀ ਨਹੀਂ ਆ?
ਹਾਂ
ਤੁਸੀਂ ਜੇ ਸੱਚੀ ਆ ਨਾ, ਜੇ ਅੱਲਾ ਦੀ ਸਹੁੰ ਖਾਂਦੇ ਆ ਨਾ, ਬਦਦੁਆ ਦਿੰਦੇ ਆ ਨਾ, ਅਮਰ ਨੂੰ ਸਪੀਕਰ ਔਨ ਕਰਕੇ ਗੱਲ ਕਰਾਓ ਕਿ ਉਹਦੀ ਕੁੜੀ ਨਹੀਂ ਆ।
ਹਾਂ, ਮੇਰੀ ਗੱਲ ਸੁਣ, ਸਪੀਕਰ ਹੁਣ ਮੈਂ ਤੈਨੂੰ ਕਿੱਥੋਂ ਲੈ ਕੇ ਆਵਾਂ? ਉਹ ਯਾਰ ਤੇਰਾ ਚਲਾ ਗਿਆ, ਧਾਗੜਾ ਤੇਰਾ ਨਿਕਲ ਗਿਆ, ਉਹ ਤਾਂ ਘਰ ਛੱਡ ਕੇ ਭੱਜਿਆ ਤੈਨੂੰ ਚਮਾਰੀ ਤੇਰੇ ਪਿੱਛੇ ਚਮਾਰੀ ਤੇਰੇ ਤੇਰੇ ਕੋਲੋਂ ਜਿੱਦਾਂ ਹੈ ਨਾ ਉਹ ਆਇਆ ਨੀ ਉਰੇ।
ਦੇਖਿਆ ਮੇਰੇ ਪਿੱਛੇ
ਇੱਕ ਦਿਨ ਗੱਲ ਅੱਜ ਆਇਆ ਥਾ ਉਹ, ਅੱਜ ਆ ਕੇ ਤੈਨੇ ਚਮਾਰੀ ਨੇ ਚਮ- ਚਮਾਰੀ ਨੇ ਮੈਨੇ ਕਿਹਾ ਤਾਂ ਮੈਂ ਕਿਹਾ ਉਹਨੂੰ ਬੁਲਾਓ ਜੀ, ਮੈਂ ਕਿਹਾ ਮੈਂ ਬੈਠ ਕੇ ਗੱਲ ਮੁਕਾਉਂਗੀ ਤੁਹਾਡੀ। ਮੈਨੇ ਤੇਰੇ ਵਾਸਤੇ ਬਹੁਤ ਸੋਚ ਲਿਆ ਵੀ ਹਾਂ ਤੇਰੇ ਹੱਥ 'ਚ ਫੜਾਉਂਗੀ ਉਹਦੀ ਬਾਂਹ ਮੈਂ। ਤੂੰ ਤੇਰੇ ਵਾਸਤੇ ਚੰਗੀ ਨਹੀਂ ਗੱਲ ਕਹੀ ਤੂੰ।
ਮੇਰੇ ਕੋਲ, ਕਿਉਂਕਿ ਉਹ ਮੈਨੂੰ ਪਿਆਰ ਹੀ ਬਹੁਤ ਕਰਦਾ ਆ, ਉਹ ਮੇਰੇ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦਾ।
ਅੱਛਾ, ਪਿਆਰ ਪਿਆਰ ਇਹ ਜਿਹਾ ਪਿਆਰ। ਪਹਿਲਾਂ ਤੇਰਾ ਆਦਮੀ ਕਿੱਥੇ ਜਿਹੜਾ ਤੈਨੂੰ ਪਿਆਰ ਕਰਦਾ ਸੀ ਇੰਨਾ?
ਪੁੱਛ ਤੇਰਾ ਆਦਮੀ ਕਿੱਥੇ ਗਿਆ?
ਮਰ ਤਾਂ ਗਿਆ। ਨਹੀਂ ਦੀਦੀ, ਤੁਹਾਨੂੰ ਪਤਾ ਸਾਨੂੰ ਵੀਹ ਦਿਨ ਹੋ ਗਏ ਅਸੀਂ ਇਨਵੇਟਰ ਲਵਾਇਆ, ਵੀਹ ਦਿਨ।
ਮਰਿਆ ਨਹੀਂ ਹੈਗਾ, ਉਹ ਛੱਡ ਕੇ ਗਈਆਂ ਤੈਨੂੰ ਉਹ।
ਉਹ ਮੈਨੂੰ ਤੜਫਦੀ ਨੂੰ ਨਹੀਂ ਦੇਖ ਸਕਦਾ, ਮੈਨੂੰ ਤੜਫਦੀ ਨੂੰ ਨਹੀਂ ਦੇਖ ਸਕਦਾ।
ਹਾਂ, ਇਨਵਰਟਰ ਦਾ ਚੋਰ ਨਹੀਂ ਮੇਰੇ ਪੈਸੇ ਚੱਕ ਕੇ ਤੈਨੂੰ ਮੇਰੀ ਗੁੱਠੀ ਵੇਚ ਕੇ ਤੈਨੂੰ ਇਨਵਰਟਰ ਲਵਾ ਕੇ ਦਾ ਚੋਰ ਨੇ।
ਐਸ ਐਸ ਚੋ ਨੂੰ ਸੁਣਾਣੀ, ਤੂੰ ਚੁੱਪ ਕਰ ਜਾ, ਤੈਨੂੰ ਦੱਸਿਆ ਆਪਣੇ ਵਿੱਚ ਕਹੀ ਤੇ ਜਾਂਦੇ ਆ।
ਚੋਰ ਨਹੀਂ। ਔਕਾਤ ਹੈ ਤੇਰੀ? ਮੇਰੇ ਸਾਹਮਣੇ ਖੜ, ਤੇਰੀ ਕੀ ਔਕਾਤ ਹੈ? ਤੇਰੇ ਬਾਹਰ ਜੁੱਤੀ ਵੀ ਨਹੀਂ ਹੋਣੀ। ਮੇਰੀ ਜੁੱਤੀ ਹੈ ਨਾ, ਉਹ ਜੀ ਜੁੱਤੀ ਹੈ ਗਾਰੇ ਲੱਗੇ ਹੈ, ਤੇਰੀ ਸ਼ਕਲ ਉਹਦੇ ਵਰਗੀ ਵੀ ਨਹੀਂ ਹੈਗੀ।
ਅੱਛਾ ਦੀਦੀ, ਮੇਰੀ ਗੱਲ ਸੁਣ, ਇੰਨਾ ਕੁਛ ਬੋਲੀ ਜਾਂਦੀ ਆ, ਤੇਰੇ ਵੀ ਧੀਆਂ ਮੇਰੇ ਵੀ।
ਤੂੰ ਮੋੜ ਕੇ ਲੈ ਜਾ ਕੁਛ ਲੈ ਕੇ ਗਈਆਂ ਨਹੀਂ ਸੁਣੋ, ਤੇਰੇ ਕੋਲ ਚਾਰ ਸੌ ਵੀਹ ਦਾ ਮੈंने ਕੰਪਲੇਂਟ ਕਰ, ਚਾਰ ਸੌ ਵੀਹ ਦਾ ਨਾ ਪਰਚਾ ਪਾਇਆ ਮੈਨੂੰ ਕੁਛ ਕਹਿ ਦੀ।
ਦੀਦੀ ਇੱਕ ਮਿੰਟ, ਇੱਕ ਮਿੰਟ, ਪਰਚਾ ਮੈਂ ਪਾਉਂਗੀ, ਵਿਦ ਸਬੂਤ ਆ ਮੇਰੇ ਕੋਲ, ਮੈਂ ਪਰਚਾ ਪਾਉਂਗੀ।
ਤੂੰ ਮੇਰੇ ਘਰੇ ਵੜਨ ਦਾ ਤੇਰਾ ਮਤਲਬ ਕੀ? ਹਾਂ, ਮੇਰੇ ਕੋਲ ਵੀ ਸਬੂਤ ਨੇ, ਸਬੂਤ।
ਮੇਰਾ ਬੰਦਾ ਵੱਛ ਚ ਕੀਤਾ ਤੈਂ, ਤੈਂ ਵੱਛ ਚ ਕੀਤਾ ਮੇਰਾ ਬੰਦਾ, ਠੀਕ ਆ?
ਹਾਂ, ਵਰਤਨ ਕੀਤਾ। ਤੂੰ ਤੇਰਾ ਬੰਦਾ ਕਿੱਥੋਂ ਆ ਗਿਆ ਉਹ?
ਉਹ ਮੇਰਾ ਬੰਦਾ, ਮੇਰੇ ਆਈਡੀ ਪ੍ਰੂਫ ਆ ਉਹਦੇ ਨਾਂ ਤੇ, ਮੈਰਿਜ ਮੇਰੇ ਨਾਲ ਹੋਈ ਓ ਆ।
ਅੱਛਾ ਅੱਛਾ
ਜੁੱਤੀਆਂ ਤਾਂ ਤੇਰੇ ਪੈਣੀਆਂ, ਤੇਰੇ ਨਾਲ ਪਿਆਰ ਨਾਲ ਗੱਲ ਕਰੀ ਜਾਂਦੀ ਸੀ ਮੈਂ,
ਅੱਛਾ
ਕੁੜੀਆਂ ਕਿੱਥੋਂ ਆਈਆਂ ਹਰਾਮ
ਅੱਛਾ
ਠੀਕ ਆ?
ਦੀਏ?
ਚਮਾਰੀ।
ਹਾਂ, ਕੁੜੀਆਂ ਕਿੱਥੋਂ ਹਰਾਮ ਦੀਆਂ ਆਈਆਂ ਆ, ਹਰਾਮ ਦਾ ਗੰਦਾ ਖੂਨ।
ਹਾਂ, ਮੇਰੇ ਤਾਂ ਆਰਾਮ ਤੇ ਹੈ ਨਹੀਂ, ਤੂੰ ਗੰਦਾ ਖੂਨ ਲਈ ਫਿਰਦੀ ਐ ਛੋਟੇ ਛੋਟੇ ਕੁੱਤੇ ਵਾਲੀ।
ਕੁੱਤੀਏ, ਕੁੱਤੀਏ, ਤਾਂ ਹੀ ਨੀ ਤੂੰ ਨਿਆਣਾ ਜੰਮਿਆ।